ਲੂਣਾ ਨਾਵਲ, ਜਿਹੜਾ ਕਿ ਸ਼ਿਵ ਕੁਮਾਰ ਬਟਾਲਵੀ ਦੁਆਰਾ ਲਿਖਿਆ ਗਿਆ ਹੈਗਾ। ਚਲੋ ਅੱਜ ਆਪਾਂ ਗੱਲ ਕਰਦੇ ਹਾਂ ਲੂਣਾ ਦੀ ਪੂਰੀ ਕਹਾਣੀ ਦਾ ਸਾਰ। ਆਖਿਰ ਕੀ ਹੈ ਲੂਣਾ ਦੀ ਪੂਰੀ ਕਹਾਣੀ? ਲੂਣਾ ਦਾ ਜਨਮ ਦੁੱਖਾਂ ਭਰੀ ਜ਼ਿੰਦਗੀ ਦੇ ਵਿੱਚ ਹੋਇਆ ਸੀ, ਜਿਵੇਂ ਕਿ ਆਪਾਂ ਨੂੰ ਪਤਾ ਹੈ। ਲੂਣਾ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮ ਲੈਂਦੀ ਹੈ। ਉਹਦੀ ਮਾਂ ਮਰ ਚੁੱਕੀ ਹੁੰਦੀ ਹੈ ਤੇ ਪਿਓ ਮਜ਼ਦੂਰ ਵਰਗ ਦਾ ਹੁੰਦਾ ਹੈਗਾ। ਗਰੀਬੀ, ਤਾਣਾ ਤੇ ਬੇਇੱਜ਼ਤੀ ਉਸਦੀ ਕਿਸਮਤ ਦਾ ਹਿੱਸਾ ਹੁੰਦਾ ਹੈ। ਤੇ ਇਸ ਤੋਂ ਬਾਅਦ ਜੋ ਲੂਣਾ ਹੈ, ਉਹ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਹੈ। ਉਸ ਦਾ ਦਿਲ ਬਹੁਤ ਜ਼ਿਆਦਾ ਨਰਮ ਹੁੰਦਾ ਅਤੇ ਉਹ ਜਿਹੜੀ ਹੈ ਬਹੁਤ ਚੰਗੇ ਸੁਭਾਅ ਦੀ ਹੁੰਦੀ ਹੈ। ਉਹਦਾ ਮਨ ਪਿਆਰ ਤੇ ਸਨੇਹ ਲੱਭਦਾ ਰਹਿੰਦਾ ਹੈਗਾ। ਕੋਈ ਜਿਹੜਾ ਉਸਨੂੰ ਸਮਝੇ, ਉਹ ਐਸੇ ਬੰਦੇ ਨੂੰ ਲੱਭਦੀ ਰਹਿੰਦੀ ਹੈ। ਪਰ ਇੱਕ ਦਿਨ ਜੋ ਰਾਜਾ ਸਲਵਾਨ ਹੈ, ਜੋ ਕਿ ਉਮਰ ਦੇ ਵਿੱਚ ਬਹੁਤ ਵੱਡਾ ਹੁੰਦਾ, ਲੂਣਾ ਦੀ ਸੁੰਦਰਤਾ ਦੇ ਚਰਚੇ ਚਾਰੇ ਪਾਸੇ ਸੁਣ ਲੈਂਦਾ ਅਤੇ ਜਦੋਂ ਉਸ ਨੂੰ ਪਤਾ ਲੱਗਦਾ ਕਿ ਲੂਣਾ ਇਹ ਕੁੜੀ ਹੈ, ਤਾਂ ਉਹ ਲੂਣਾ ਦੇ ਨਾਲ ਵਿਆਹ ਕਰਵਾ ਲੈਂਦਾ। ਪਰ ਲੂਣਾ ਨੂੰ ਇਹ ਵਿਆਹ ਪਸੰਦ ਨਹੀਂ ਹੁੰਦਾ ਅਤੇ ਜਿਸ ਤੋਂ ਬਾਅਦ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਫਰਕ ਦਿਖਾਈ ਦਿੰਦਾ ਹੈਗਾ। ਕਾਰਨ ਕੀ ਹੈ? ਕਿਉਂਕਿ ਉਮਰ ਦਾ ਫਰਕ ਹੁੰਦਾ ਹੈਗਾ। ਜੋ ਲੂਣਾ ਹੁੰਦੀ ਹੈ, ਉਹ ਬਹੁਤ ਛੋਟੀ ਉਮਰ ਦੀ ਹੁੰਦੀ ਹੈ, ਪਰ ਰਾਜਾ ਸਲਵਾਨ ਬਹੁਤ ਵੱਡੀ ਉਮਰ ਦਾ ਹੁੰਦਾ ਹੈਗਾ। ਰਾਜਾ ਸਲਵਾਨ ਦੀ ਪਹਿਲੀ ਪਤਨੀ ਤੋਂ ਇੱਕ ਪੁੱਤਰ ਹੁੰਦਾ ਹੈ, ਜਿਸ ਦਾ ਨਾਮ ਪੂਰਨ ਹੁੰਦਾ ਹੈ। ਜਦ ਲੂਣਾ ਦੀ ਰਾਣੀ ਬਣਦੀ ਹੈ ਤਾਂ ਪੂਰਨ ਯਾਤਰਾ ਤੇ ਜਾਂਦਾ ਹੈ। ਸਾਲਾਂ ਬਾਅਦ ਜਦ ਪੂਰਨ ਵਾਪਸ ਆਉਂਦਾ ਹੈ ਤਾਂ ਲੂਣਾ ਉਸ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈ, ਸ਼ਾਂਤ ਹੁੰਦਾ ਹੈ ਅਤੇ ਉਸ ਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਨੇ। ਅਤੇ ਜਦੋਂ ਲੂਣਾ ਉਸ ਨੂੰ ਦੇਖਦੀ ਹੈ ਤਾਂ ਉਸ ਦੇ ਮਨ ਦੇ ਵਿੱਚ ਪਿਆਰ ਆ ਜਾਂਦਾ ਹੈ ਅਤੇ ਲੂਣਾ ਦੇ ਦਿਲ ਦੇ ਵਿੱਚ ਪਿਆਰ ਅਤੇ ਮਮਤਾ ਦਾ ਮਿਲਿਆ ਜੁਲਿਆ ਜਜ਼ਬਾ ਜਨਮ ਲੈ ਲੈਂਦਾ। ਪਰ ਜਦ ਪੂਰਨ ਉਸਦੇ ਭਾਵਾਂ ਨੂੰ ਸਮਝ ਜਾਂਦਾ ਤਾਂ ਉਹ ਕਹਿੰਦਾ, ਤੂੰ ਮੇਰੀ ਮਾਂ ਵਰਗੀ ਹੈ, ਤਾਂ ਉਹ ਲੂਣਾ ਦਾ ਦਿਲ ਟੁੱਟ ਜਾਂਦਾ। ਤਾਂ ਉਸਨੂੰ ਸਮਾਜ ਦੇ ਕਾਨੂੰਨ ਅਤੇ ਆਪਣੇ ਮਨ ਦੇ ਸੰਘਰਸ਼ ਵਿੱਚ ਘਿਰ ਜਾਣਾ ਪੈਂਦਾ ਹੈਗਾ ਅਤੇ ਲੂਣਾ ਦੀ ਅੰਦਰਲੀ ਪੀੜਾ ਗੁੱਸੇ ਤੇ ਘੁੱਟ ਵਿੱਚ ਬਦਲ ਜਾਂਦੀ ਹੈ। ਉਹ ਪੂਰਨ 'ਤੇ ਝੂਠਾ ਦੋਸ਼ ਲਾ ਦਿੰਦੀ ਹੈ ਕਿ ਉਸਨੇ ਉਸਦੇ ਨਾਲ ਬੇਅਦਬੀ ਕੀਤੀ ਹੈ ਅਤੇ ਜਿਸ ਤੋਂ ਬਾਅਦ ਰਾਜਾ ਸਲਵਾਨ ਗੁੱਸੇ ਵਿੱਚ ਆ ਕੇ ਪੂਰਨ ਨੂੰ ਜਿਹੜਾ ਸਜ਼ਾ ਦੇਣ ਦਾ ਹੁਕਮ ਦੇ ਦਿੰਦਾ ਹੈ। ਅਤੇ ਇਸ ਤੋਂ ਬਾਅਦ ਜਿਹੜਾ ਸੂਰ ਜਿਹੜਾ ਪੂਰਨ ਹੈ, ਉਸ ਨੂੰ ਕੁੱਟ ਮਾਰ ਕੇ ਜਿਹੜੇ ਉਸ ਦੇ ਸਿਪਾਹੀ ਨੇ ਉਸ ਨੂੰ ਖੂਹ ਦੇ ਵਿੱਚ ਸੁੱਟ ਦਿੰਦੇ ਨੇ। ਇਸ ਤੋਂ ਬਾਅਦ ਖੂਹ ਦੇ ਵਿੱਚ ਮੌਜੂਦ ਇੱਕ ਯੋਗੀ ਉਸ ਨੂੰ ਬਚਾ ਲੈਂਦਾ। ਪੂਰਨ ਤਪ ਕਰਦਾ ਅਤੇ ਭਗਤ ਪੂਰਨ ਦੇ ਨਾਮ ਨਾਲ ਪ੍ਰਸਿੱਧ ਹੋ ਜਾਂਦਾ। ਉਹ ਮਾਫੀਆਂ ਤੇ ਦਇਆ ਦਾ ਪ੍ਰਤੀਕ ਬਣ ਜਾਂਦਾ ਹੈ। ਇਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਹੈਗਾ ਕਿ ਜਦ ਲੂਣਾ ਨੂੰ ਪਤਾ ਲੱਗਦਾ ਹੈ ਕਿ ਪੂਰਨ ਜਿਉਂਦਾ ਹੈ, ਸੰਤ ਬਣ ਗਿਆ ਹੈਗਾ, ਤਾਂ ਉਸਦੇ ਅੰਦਰ ਪਛਤਾਵਾ ਆ ਜਾਂਦਾ ਹੈਗਾ ਅਤੇ ਉਹ ਉਸਦੇ ਦਰ 'ਤੇ ਆਉਂਦੀ ਹੈ ਅਤੇ ਕਹਿੰਦੀ ਹੈ, ਮੈਨੂੰ ਪਾਪੀ ਨਾ ਕਹੋ, ਮੈਂ ਸਿਰਫ ਇੱਕ ਇਸਤਰੀ ਹਾਂ ਜਿਸ ਦਾ ਮਨ ਕਦੇ ਸੁਣਿਆ ਨਹੀਂ ਗਿਆ। ਪੂਰਨ ਉਸ ਨੂੰ ਮਾਫ ਕਰ ਦਿੰਦਾ ਹੈ, ਕਹਿੰਦਾ ਹੈ ਕਿ ਉਸਦਾ ਦੁੱਖ ਪਾਪ ਨਹੀਂ, ਸਮਾਜ ਦਾ ਜ਼ੁਲਮ ਹੈ। ਲੂਣਾ ਫਿਰ ਤਪ ਵਿੱਚ ਲੀਨ ਹੋ ਜਾਂਦੀ ਹੈ, ਆਪਣੀ ਜ਼ਿੰਦਗੀ ਖਤਮ ਕਰ ਲੈਂਦੀ ਹੈ। ਉਹ ਆਪਣੇ ਦੁੱਖਾਂ ਨੂੰ ਤਿਆਗ ਕੇ ਅਮਰ ਹੋ ਜਾਂਦੀ ਹੈ।
ਇੱਕ ਅਜਿਹੀ ਇਸਤਰੀ ਵਜੋਂ ਜਿਸ ਨੇ ਦੁੱਖ ਸਹੇ ਪਰ ਆਪਣੀ ਆਵਾਜ਼ ਦਿੱਤੀ। ਤਾਂ ਦੋਸਤੋ, ਇਹ ਸੀ ਕਹਾਣੀ ਜੋ ਕਿ ਸ਼ਿਵ ਕੁਮਾਰ ਬਟਾਲਵੀ ਦੁਆਰਾ ਲਿਖੀ ਗਈ ਹੈ। ਤਾਂ ਦੋਸਤੋ, ਇਸ ਦਾ ਮੁੱਖ ਵਿਚਾਰ ਕੀ ਹੈ? ਸਭ ਤੋਂ ਪਹਿਲਾਂ ਇਸ ਦੇ ਵਿੱਚ ਇਸਤਰੀ ਦੀ ਬੇਬਸੀ ਦੀ ਗੱਲ ਕੀਤੀ ਗਈ ਹੈ। ਲੂਣਾ ਦੀ ਕਹਾਣੀ ਹਰ ਉਸ ਔਰਤ ਦੀ ਹੈ ਜਿਸ ਦੀ ਆਵਾਜ਼ ਦਬਾਈ ਗਈ ਹੈ। ਤੇ ਪਿਆਰ ਦੀ ਪਵਿੱਤਰਤਾ। ਦੋਸਤੋ, ਇਸ ਕਹਾਣੀ ਦੇ ਵਿੱਚ ਪਿਆਰ ਪਾਪ ਨਹੀਂ, ਮਨੁੱਖੀ ਜਜ਼ਬਾਤਾਂ ਨੂੰ ਸਮਝਣਾ ਲੋੜੀਂਦਾ ਹੈ। ਮਾਫੀ ਤੇ ਆਤਮਿਕ ਉਚਾਈ। ਪੂਰਨ ਦੀ ਮਾਫੀ ਮਨੁੱਖਤਾ ਦਾ ਸਭ ਤੋਂ ਵੱਡਾ ਦਰਜਾ ਹੈ। ਸਮਾਜਿਕ ਪਖੰਡ ਦਾ ਖੰਡਨ। ਬਟਾਲਵੀ ਨੇ ਦਿਖਾਇਆ ਹੈ ਕਿ ਸਮਾਜ ਔਰਤਾਂ ਦੇ ਜਜ਼ਬਾਤਾਂ ਨੂੰ ਕਿਵੇਂ ਜੰਜੀਰਾਂ ਵਿੱਚ ਬੰਨ੍ਹਦਾ ਰਹਿੰਦਾ ਹੈ। ਤੇ ਨਤੀਜਾ ਕੀ ਨਿਕਲਦਾ ਦੋਸਤੋ? ਲੂਣਾ ਸਿਰਫ ਇੱਕ ਕਹਾਣੀ ਨਹੀਂ ਹੈ, ਇਹ ਇੱਕ ਰੂਹ ਦੀ ਪੁਕਾਰ ਹੈ। ਇੱਕ ਇਸਤਰੀ ਦੀ ਜੋ ਪਿਆਰ ਮੰਗਦੀ ਹੈ ਪਰ ਪਾਪਣ ਕਹਾਈ ਜਾਂਦੀ ਹੈ, ਇੱਕ ਮਰਦ ਜੋ ਮਾਫ ਕਰਕੇ ਸੰਤ ਬਣ ਜਾਂਦਾ ਹੈ ਅਤੇ ਇੱਕ ਕਵੀ ਦੀ ਜੋ ਦੁੱਖ ਨੂੰ ਕਲਾ ਵਿੱਚ ਬਦਲ ਦਿੰਦਾ ਹੈ। ਤਾਂ ਦੋਸਤੋ, ਇਹ ਜਿਹੜੀ ਕਹਾਣੀ ਹੈ ਇੱਕ ਲੂਣਾ, ਇਸ ਦੇ ਵਿੱਚ ਜੋ ਸ਼ਿਵ ਕੁਮਾਰ ਬਟਾਲਵੀ ਜੀ ਸਾਡੇ ਹੋਏ ਨੇ, ਉਹ ਇੱਕ ਇਸਤਰੀ ਦੇ ਜਿਹੜੇ ਦਰਦ ਨੂੰ ਦਿਖਾਉਂਦੇ ਨੇ ਕਿ ਜਿਹੜਾ ਲੂਣਾ ਹੈਗੀ, ਉਸ ਦੇ ਵਿੱਚ ਜੋ ਇੱਕ ਮਮਤਾ, ਇੱਕ ਜਿਹੜਾ ਇੱਕ ਪਿਆਰ ਆਪਣੇ ਹਮ ਉਮਰ ਦੇ ਲਈ ਆਉਂਦਾ ਹੈਗਾ, ਤੇ ਕਿਉਂਕਿ ਉਸਦੇ ਪਤੀ ਜੋ ਸਲਵਾਨ ਹੁੰਦਾ ਹੈਗਾ, ਉਸਦੇ ਨਾਲ ਉਸਦਾ ਧੱਕੇ ਨਾਲ ਵਿਆਹ ਕੀਤਾ ਹੁੰਦਾ ਹੈ, ਇਸ ਕਰਕੇ ਇਹ ਸਾਰਾ ਕੁਝ ਹੁੰਦਾ ਹੈਗਾ। ਤਾਂ ਇਹ ਜਿਹੜੀ ਕਹਾਣੀ ਹੈ, ਇਹ ਦਰਸਾਇਆ ਗਿਆ ਹੈਗਾ। ਬਾਕੀ ਤੁਹਾਨੂੰ ਕਿੱਦਾਂ ਲੱਗੀ ਇਹ ਕਹਾਣੀ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।